ਵੀ ਉਹਦੇ ਘਰ ਵਾਲੇ ਨੇ ਵੀ ਮੈਨੂੰ ਉਹਨੇ ਇਹਤੇ ਥੱਪੜ ਲਾਏ ਜੀ, ਕੁੱਤੇ ਵਾਂਗੂ ਘੜੀਸਿਆ ਕਹਿੰਦੇ, ਜਿਹੜੇ ਲੋਕ ਉੱਥੇ ਦੱਸ ਰਹੇ ਨੇ ਜੀ, ਠੀਕ ਆ, ਵੀ ਮਾਰਨ ਵਾਂਗੂ ਕਰਕੇ ਦੀ ਜਿਹੜੇ ਲੋਕਾਂ ਨੇ ਛੜਾਇਆ ਤੇ ਉਹਨਾਂ ਨੂੰ ਵੀ ਪੈਣ ਲੱਗ ਗਿਆ ਜੀ ਵੀ ਮੈਂ ਇਹਨੂੰ ਮਾਰ ਦੂੰਗਾ। ਉਹ ਜਦੋਂ ਉਹਦੇ ਕੰਨੀ ਗੈਲ ਪਿਆ, ਉਹਨੇ ਤਾਂ ਛੱਡੇ ਜੀ, ਨਹੀਂ ਮੇਰੇ ਮੁੰਡੇ ਨੂੰ ਉੱਥੇ ਹੀ ਮਾਰ ਦਿੰਦਾ।
ਇਹ ਅਮਰੂਦ ਲੈਣ ਗਏ ਤੀ ਜੀ, ਦੋ ਤਿੰਨ ਬੱਚੇ ਤੀ ਇਹਨਾਂ ਨਾਲ, ਇਹ ਚਾਰੇ ਪੰਜੇ ਬੱਚੇ ਗਏ ਤੀ। ਮੈਨੂੰ ਨਹੀਂ ਸੀ ਪਤਾ, ਮੈਂ ਕੰਮ ਤੇ ਗਈ ਹੋਈ ਸੀ। ਜਦੋਂ ਮੈਂ ਆਈ ਤਾਂ ਮੇਰੇ ਬੇਟੇ ਨੂੰ ਬਹੁਤ ਕੁੱਟਿਆ ਜੀ।
ਚਲੋ ਠੀਕ ਹੈ, ਕੁੱਟਿਆ ਦੀ ਬਹੁਤ ਬਹੁਤ ਬੇਰਹਿਮੀ ਕੁੱਟਿਆ ਨਾ ਮੇਰਾ ਬੱਚਾ ਵਿੱਚ ਸਹਿਣ ਵੀ ਨਹੀਂ ਹੋਇਆ ਹੈਗਾ। ਫਿਰ ਉਦੋਂ ਬਾਅਦ 'ਚ ਮੈਨੂੰ ਲੈ ਕੇ ਵੀ ਆਇਆ ਵੀ ਚੱਲ ਬਈ ਠੀਕ ਹੈ ਜੀ, ਮੈਨੂੰ ਸਮਝਾ ਦਿੰਦਾ ਇਹਨੂੰ ਬੱਚੇ ਨੂੰ, ਉੱਥੇ ਰੋਕ ਕੇ ਵੀ ਖੜਾ ਕੇ ਰੋਕ ਕੇ ਬਿਠਾ ਕੇ ਦੋ ਥੱਪੜ ਮਾਰ ਦਿੰਦਾ, ਤਿੰਨ ਮਾਰ ਲੈਂਦਾ, ਮੈਨੂੰ ਫੋਨ ਕਰ ਲੈਂਦਾ।
ਮੈਨੂੰ ਕਹਿੰਦੇ ਨੇ ਤੁਹਾਡੀ ਕੀ ਔਕਾਤ ਆ, ਤੁਸੀਂ ਤਾਂ ਚੂੜੇ 'ਚ ਮਾਰੋ, ਕੱਪੜੇ ਪਾੜ ਕੇ ਕਹਿੰਦੇ ਥਾਣੇ 'ਚ ਵਗ ਜਾਂਦੇ ਹੋ, ਤੁਹਾਡੀ ਸਾਡੇ ਲਵੇ ਔਕਾਤ ਏ ਕੀ ਆ, ਅਸੀਂ ਤਾਂ ਬਹੁਤ ਜਣੇ ਕੁੱਟਤੇ, ਤੁਸੀਂ ਤਾਂ ਫਿਰ ਵੀ ਕੀ ਹੋ।
ਤਕਲੀਫ ਤਾਂ ਜੀ ਪੁੱਛੋ ਨਾ ਕੁਛ ਜੀ। ਮੈਨੂੰ ਪਤਾ ਹੀ ਮੈਂ ਕਿੰਨਾ ਤੇ ਔਖਾ ਹੋਇਆ। ਮੈਨੂੰ ਚੱਕਾ ਕਿ ਮੈਂ ਉੱਥੇ ਹਸਪੀਟਲ 'ਚ ਜਾਵਾਂ, ਕਿ ਮੈਂ ਦਵਾਈਆਂ ਲਿਆਵਾਂ। ਕੋਈ ਮੇਰੇ ਲਾਵੇ ਨਹੀਂ ਖੜਾ ਜੀ ਉੱਥੇ।
ਪਰ ਸਾਡਾ ਬੱਚਾ ਹਜੇ ਵੀ ਐਂ ਚੱਕਰ ਆ ਰਹੇ ਨੇ ਜੀ ਉਹਨੂੰ, ਤੇ ਬਾਥਰੂਮ ਵਾਲੀ ਥਾਂ ਤੇ ਵੀ ਉਹਦੇ ਬਹੁਤ ਲੱਤਾਂ ਮਾਰੀਆਂ ਨੇ ਜੀ। ਉਹਦੇ ਜਦੋਂ ਉਹ ਬਾਥਰੂਮ ਕਰਦਾ ਜੀ, ਉਦੋਂ ਉਹਦੇ ਪੇਟ 'ਚ ਪੇਨ ਹੁੰਦੀ ਹੈ ਜੀ, ਬਹੁਤ ਜ਼ਿਆਦਾ ਦਰਦ ਹੈ ਜੀ ਉਹਨੂੰ। ਸਾਡਾ ਕੋਈ ਹੱਲ ਕੀਤਾ ਜਾਵੇ।
ਇੰਨੀ ਤਾਂ ਕਿਸੇ ਨਾਲ ਨਾ ਹੋਵੇ ਜੀ, ਦੁਸ਼ਮਣ ਨਾਲ ਨਾ ਹੋਵੇ ਜੀ, ਜਿਵੇਂ ਮੇਰੇ ਬੱਚੇ ਨਾਲ ਹੋਈ ਹੈ। ਹਜੇ ਕਹਿੰਦੇ ਵੀ ਭਾਈ ਅਸੀਂ ਤਕੜੇ ਆਂ ਵੀ ਤੁਹਾਡੇ ਤੇ ਉਲਟ ਪਰਚਾ ਪਾਵਾਂਗੇ। ਅਗਲਾ ਮੈਂ ਤਾਂ ਥਾਣੇ ਮੂਹਰੇ ਜਾ ਕੇ ਬੈਠੂੰਗਾ ਧਰਨਾ ਲਾ ਕੇ ਜੀ, ਜਿਹੜਾ ਕੁਛ ਹੋਊਗਾ ਮੈਂ ਤਾਂ ਉੱਥੇ ਹੀ ਮਰੂੰਗਾ, ਜ਼ਿੰਮੇਵਾਰ ਇਹੀ ਹੋਣਗੇ।
ਨਾਮ ਜੀ ਗੁਰਜੋਤ ਸਿੰਘ ਜੀ।
ਕਿੰਨੀ ਉਮਰ ਹੈ ਪੁੱਤ?
10 ਸਾਲ ਜੀ।
ਗੁਰਜੋਤ, ਕੀ ਹੋਇਆ ਸੀ, ਕਿੱਥੇ ਗਏ ਸੀ ਤੇ ਕੀ ਤੁਹਾਡੇ ਨਾਲ ਹੋਇਆ, ਕੀ ਕਰ ਰਹੇ ਸੀ ਤੁਸੀਂ?
ਅਸੀਂ ਉੱਧਰ ਖੇਡ ਰਹੇ ਸੀ, ਇੱਕ ਘਰ ਸਾਨੂੰ ਮਿਲਿਆ ਜੀ, ਉੱਥੇ ਅਸੀਂ ਅਮਰੂਦ ਤੋੜਨ ਲੱਗੇ, ਅਮਰੂਦ ਕੱਚੇ ਸੀ। ਮੇਰੇ ਦੋਸਤ ਹੋਰੀ ਤੋੜਨ ਲੱਗ ਗਏ, ਮੈਂ ਉੱਧਰ ਸਾਈਕਲ ਹੀ ਚਲਾ ਰਿਹਾ ਸੀ, ਓਨੇ 'ਚ ਉਹਨਾਂ ਦੀ ਬਹੂ ਆ ਗਈ, ਸਾਨੂੰ ਕੁੱਟਣ ਲੱਗ ਗਈ।
ਕਿੰਨਾ ਕੁ ਕੁੱਟਿਆ, ਕਿਹਦੇ ਨਾਲ ਕੁੱਟਿਆ ਤੈਨੂੰ?
ਚੱਪਲ ਕੱਢ ਗਈ, ਮੇਰੇ ਮੂੰਹ 'ਤੇ ਮਾਰੀ, ਪੈਰ 'ਤੇ ਮਾਰੀ, ਸਿਰ 'ਤੇ ਮਾਰੀ, ਢੂਹੀ 'ਤੇ ਮਾਰੀ, ਲੱਤਾਂ 'ਤੇ।
ਕਿੰਨਾ ਕੁ ਕੁੱਟਿਆ ਤੈਨੂੰ?
ਬਹੁਤ ਕੁੱਟਿਆ ਜੀ।
ਫਿਰ ਬਾਅਦ ਚ ਕੀ ਹੋਇਆ?
ਬਾਅਦ 'ਚ ਮੈਂ ਘਰੇ ਆ ਗਈ।
ਘਰੇ ਆ ਕੇ ਦੱਸਿਆ ਤੈਂ?
ਹਾਂਜੀ।
ਕੀ ਕਿਹਾ ਘਰਦਿਆਂ ਨੇ?
ਮੇਰੇ ਘਰ ਦੇ ਕਹਿੰਦੇ ਜੀ ਵੀ ਤੂੰ ਮੇਰੇ ਨਾਲ ਚੱਲ, ਮੈਂ ਕਹਤਾ ਵੀ ਮੇਰੇ ਦਿਲ ਤਾਂ ਬਹੁਤ ਕੁੱਟਿਆ ਮੈਂ।
ਸੱਟਾਂ ਫੇਟਾਂ ਪੁੱਤ ਕਿੰਨੀਆਂ ਕੁ ਸੀ, ਤਕਲੀਫ ਕਿੰਨੀ ਕੁ ਹੋਈ, ਦਰਦ ਕਿੰਨਾ ਕੁ ਹੋਇਆ ਬਾਅਦ ਚ?
ਬਹੁਤ ਹੋਇਆ ਜੀ।
ਫਿਰ ਕਿੱਥੇ ਲੈ ਕੇ ਗਏ ਤੈਨੂੰ?
ਡਾਕਟਰ ਦੇ ਕਿੰਨਾ ਟਾਈਮ ਰਹੇ ਤੁਸੀਂ?
2 ਮਿੰਟ ਹੀ।
ਨਹੀਂ, ਸੰਗਰੂਰ ਹਸਪੀਟਲ ਕਿੰਨਾ ਟਾਈਮ ਰਹੇ ਪੁੱਤ?
3 ਦਿਨ ਹੀ।
3 ਦਿਨ ਰਹੇ ਹੋ?
ਹਾਂਜੀ।
ਡਾਕਟਰ ਨੇ ਕੀ ਇਲਾਜ ਕੀਤਾ ਉੱਥੇ? ਡਾਕਟਰ ਦੇ ਰੱਖਿਆ ਤੁਹਾਨੂੰ?
ਹਾਂਜੀ।
ਸੰਗਰੂਰ ਹਸਪੀਟਲ?
ਹਾਂਜੀ।
ਠੀਕ ਹੈ। ਦੇਖੋ ਮੈਂ, ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ, son of Sukhdev Singh ji. ਮੇਰਾ ਪਿੰਡ ਸੋਢੀਵਾਲ ਦਾ ਜੀ।
ਅਸਲ ਕੀ ਘਟਨਾ ਹੋਈ ਸੀ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ, ਕਿੱਥੇ ਸੀ, ਸਾਰੀ ਕਹਾਣੀ ਦੱਸੋ।
ਮੈਂ ਜੀ ਕੰਮ ਤੋਂ ਆਇਆ ਸੀਗਾ ਜੀ, ਸ਼ਾਮ ਦਾ ਟਾਈਮ ਸੀ, 6:30 ਵਜੇ ਦਾ ਟਾਈਮ ਸੀਗਾ। ਜਦੋਂ ਮੈਂ ਕੰਮ 'ਤੇ ਆਇਆ ਸੀਗਾ ਜੀ, ਉਦੋਂ ਬਾਅਦ 'ਚ ਮੇਰੇ ਬੱਚੇ ਨੂੰ ਐਂ ਤੈਂ ਕਰਕੇ ਵੀ ਗੱਲ ਹੋ ਗਈ ਵੀ ਥੱਪੜ ਲਾਏ ਨੇ, ਠੀਕ ਹੈ ਜੀ। ਜਦੋਂ ਮੈਂ ਉਹਨਾਂ ਦੇ ਘਰੇ ਲਾਂਭਾ ਦੇਣ ਗਿਆ ਗਾ, ਠੀਕ ਹੈ ਜੀ, ਉਦੋਂ ਬਾਅਦ 'ਚ ਕਹਿੰਦੀ ਉਹਦੀ ਘਰ ਵਾਲੀ ਮੇਰੇ ਕੰਨੀ ਆਈ, ਕਹਿੰਦੀ ਮੈਂ ਮਾਰਿਆ, ਸ਼ੇਰ ਵਾਂਗੂ ਆਈ ਮੇਰੇ ਕੰਨੀ, ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਮੈਂ ਉੱਥੇ ਠੰਡਾ ਹੋ ਗਿਆ ਜੀ, ਠੀਕ ਆ। ਮੈਂ ਬੱਚੇ ਨੂੰ ਸਮਝਾਉਣ ਲੱਗ ਗਿਆ, ਇੰਨੇ ਚੱਕ ਕੇ ਮੈਂ ਘਰੇ ਆ ਗਿਆ ਜੀ, ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਪਤਾ ਲੱਗਿਆ ਮੈਨੂੰ ਵੀ ਉਹਦੇ ਘਰ ਵਾਲੇ ਨੇ ਵੀ ਮੈਨੂੰ ਉਹਨੇ ਇਹਤੇ ਥੱਪੜ ਲਾਏ ਜੀ, ਕੁੱਤੇ ਵਾਂਗੂ ਘੜੀਸਿਆ ਕਹਿੰਦੇ, ਜਿਹੜੇ ਲੋਕ ਉੱਥੇ ਦੱਸ ਰਹੇ ਨੇ ਜੀ, ਠੀਕ ਆ, ਵੀ ਮਾਰਨ ਵਾਂਗੂ ਕਰਕੇ ਦੀ ਜਿਹੜੇ ਲੋਕਾਂ ਨੇ ਛੁਡਾਇਆ, ਅਤੇ ਉਹਨਾਂ ਨੂੰ ਵੀ ਪੈਣ ਲੱਗ ਗਿਆ ਜੀ ਵੀ ਮੈਂ ਇਹਨੂੰ ਮਾਰ ਦੂੰਗਾ। ਉਹ ਜਦੋਂ ਉਹਦੇ ਕੰਨੀ ਗੈਲ ਪਿਆ, ਉਹਨੇ ਤਾਂ ਛੱਡਿਆ ਜੀ, ਨਹੀਂ ਮੇਰੇ ਮੁੰਡੇ ਨੂੰ ਉੱਥੇ ਹੀ ਮਾਰ ਦਿੰਦਾ। ਮੈਂ ਤਾਂ ਪ੍ਰਸ਼ਾਸਨ ਕੰਨੀ ਇਹੀ ਉਮੀਦ ਆ ਜੀ, ਪੁਲਿਸ ਕੰਨੀ ਵੀ ਛੇਤੀ ਛੇਤੀ ਕਾਰਵਾਈ ਹੋਵੇ, ਪਰਚਾ ਸਿੱਧਾ ਪਰਚਾ ਹੋਵੇ।
ਤਕਲੀਫ ਕਿੰਨੀ ਕੁ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਤੁਹਾਡੇ ਬੱਚੇ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਮਾਰਿਆ?
ਤਕਲੀਫ ਤਾਂ ਜੀ ਪੁੱਛੋ ਨਾ ਕੁਛ ਜੀ, ਮੈਨੂੰ ਪਤਾ ਹੀ ਮੈਂ ਕਿੰਨਾ ਤੇ ਔਖਾ ਹੋਇਆ। ਮੈਨੂੰ ਚੱਕਾ ਕਿ ਮੈਂ ਉੱਥੇ ਹਸਪੀਟਲ 'ਚ ਜਾਵਾਂ, ਕਿ ਮੈਂ ਦਵਾਈਆਂ ਲਿਆਵਾਂ, ਕੋਈ ਮੇਰੇ ਲਾਵੇ ਨਹੀਂ ਖੜਾ ਜੀ ਉੱਥੇ।
ਕਹਿੰਦੇ ਚੱਪਲਾਂ ਨਾਲ ਕੁੱਟਿਆ ਗਿਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਚਲੋ ਠੀਕ ਹੈ, ਕੁੱਟਿਆ ਦੀ ਬਹੁਤ ਬਹੁਤ ਬੇਰਹਿਮੀ ਕੁੱਟਿਆ ਨਾ ਮੇਰਾ ਬੱਚਾ, ਮੈਥੋਂ ਸਹਿਣ ਵੀ ਨਹੀਂ ਹੋਇਆ ਹੈਗਾ। ਫਿਰ ਉਦੋਂ ਬਾਅਦ 'ਚ ਮੈਨੂੰ ਲੈ ਕੇ ਵੀ ਆਇਆ ਵੀ ਚੱਲ ਬਈ ਠੀਕ ਹੈ ਜੀ, ਮੈਨੂੰ ਸਮਝਾ ਦਿੰਦਾ ਇਹਨੂੰ ਬੱਚੇ ਨੂੰ, ਉੱਥੇ ਰੋਕ ਕੇ ਵੀ ਖੜਾ ਕੇ ਰੋਕ ਕੇ ਬਿਠਾ ਕੇ ਦੋ ਥੱਪੜ ਮਾਰ ਦਿੰਦਾ, ਤਿੰਨ ਮਾਰ ਲੈਂਦਾ, ਮੈਨੂੰ ਫੋਨ ਕਰ ਲੈਂਦਾ, ਮੈਨੂੰ ਬੁਲਾਉਂਦਾ, ਠੀਕ ਹੈ ਨਾ, ਮੈਨੂੰ ਦੱਸਦਾ ਵੀ ਐਂ ਤੇ ਐਂ ਕਰਕੇ ਇਹਨੇ ਉਹ ਕਿਹਾ ਮੈਨੂੰ ਅਮਰੂਦ ਤੋੜ ਦੇ, ਕੀ ਭੈਣ ਦਾ ਅਮਰੂਦ ਦੇ ਤੇ ਕੇ ਮੇਰੇ ਬੱਚੇ ਨੂੰ ਜੇ ਕੱਲ੍ਹ ਨੂੰ ਕੁਛ ਹੋਰ ਹੋ ਜਾਂਦਾ, ਮੈਂ ਤਾਂ ਸਾਰੀ ਉਮਰ ਇਹਨੂੰ ਚੱਕੀ ਫਿਰੀ ਜਾਂਦਾ, ਮੈਂ ਕੰਮ 'ਤੇ ਜਾਵਾਂਗਾ ਇਹਨੂੰ ਚੱਕਦਾ ਮੈਂ।
ਹੁਣ ਵੀ ਦਿੱਕਤ ਆ ਰਹੀ ਹੈ ਬੱਚੇ ਨੂੰ?
ਇਹ ਜਦੋਂ ਬਾਥਰੂਮ ਕਰਦਾ ਤੇ ਪੇਡੂ 'ਚ ਤਕਲੀਫ ਹੁੰਦੀ ਹੈ ਜੀ।
ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਇੰਨੀ ਛੋਟੀ ਚੀਜ਼ ਦੇ ਲਈ ਐਡਾ ਵੱਡਾ ਐਕਸ਼ਨ ਕੀਤਾ ਉਹਨਾਂ ਨੇ?
ਬਹੁਤ ਮਾੜੀ ਘਟਨਾ ਕਰੀ ਹੈ ਜੀ ਉਹਨਾਂ ਨੇ। ਇੰਨੀ ਤਾਂ ਕਿਸੇ ਨਾਲ ਨਾ ਹੋਵੇ ਜੀ, ਦੁਸ਼ਮਣ ਨਾਲ ਨਾ ਹੋਵੇ ਜੀ, ਜਿਵੇਂ ਮੇਰੇ ਬੱਚੇ ਨਾਲ ਹੋਈ ਹੈ। ਹਜੇ ਕਹਿੰਦੇ ਨੇ ਵੀ ਭਾਈ ਅਸੀਂ ਤਕੜੇ ਹਾਂ, ਵੀ ਤੁਹਾਡੇ ਤੇ ਉਲਟ ਪਰਤਾ ਪਾਵਾਂਗੇ।
ਹੁਣ ਅੱਗੇ ਅਗਰ ਨਹੀਂ ਤੁਹਾਡੀ ਹੁੰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਣਾ?
ਅਗਲਾ ਮੈਂ ਤਾਂ ਥਾਣੇ ਮੂਹਰੇ ਜਾ ਕੇ ਬੈਠੂੰਗਾ ਧਰਨਾ ਲਾ ਕੇ ਜੀ। ਜਿਹੜਾ ਕੁਛ ਹੋਊਗਾ ਮੈਂ ਤਾਂ ਉੱਥੇ ਹੀ ਮਰੂੰਗਾ। ਜ਼ਿੰਮੇਵਾਰ ਇਹੀ ਹੋਣਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਗੀਤਾ ਦੇਵੀ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਬਾਲਦ ਖੁਰਦ ਜੀ।
ਅੱਛਾ, ਕੀ ਘਟਨਾ ਹੋਈ ਆ? ਤੁਹਾਡੇ ਬੱਚੇ ਦੀ ਉਮਰ ਕਿੰਨੀ ਆ, ਕੀ ਨਾਮ ਆ, ਅਸਲ ਸਾਰੀ ਕਹਾਣੀ ਦੱਸ ਦਿਓ ਕੀ ਹੋਇਆ।
ਸਾਡੇ ਬੇਟੇ ਦਾ ਨਾਂ ਗੁਰਜੋਤ ਸਿੰਘ ਹੈ ਜੀ। ਇਹਨਾਂ ਦੀ ਉਮਰ 10 ਸਾਲ ਹੈ ਜੀ। ਇਹ ਅਮਰੂਦ ਲੈਣ ਗਏ ਤੀ ਜੀ। ਦੋ ਤਿੰਨ ਬੱਚੇ ਤੀ ਇਹਨਾਂ ਨਾਲ, ਇਹ ਚਾਰੇ ਪੰਜੇ ਬੱਚੇ ਗਏ ਤੀ। ਮੈਨੂੰ ਨਹੀਂ ਸੀ ਪਤਾ, ਮੈਂ ਕੰਮ ਤੇ ਗਈ ਹੋਈ ਸੀ। ਜਦੋਂ ਮੈਂ ਆਈ ਤਾਂ ਮੇਰੇ ਬੇਟੇ ਨੂੰ ਬਹੁਤ ਕੁੱਟਿਆ ਜੀ। ਜਦੋਂ ਅਸੀਂ ਉਹਨਾਂ ਦੇ ਲਾਂਬਾ ਲੈ ਕੇ ਗਏ ਤਾਂ ਉਹਨਾਂ ਨੇ ਮੈਨੂੰ ਵੀ ਪੁੱਠਾ ਸਿੱਧਾ ਬੋਲਿਆ ਜੀ। ਮੈਨੂੰ ਕਹਿੰਦੇ ਨੇ ਤੁਹਾਡੀ ਕੀ ਔਕਾਤ ਆ, ਤੁਸੀਂ ਤਾਂ ਚੂੜੇ 'ਚ ਮਾਰੋ, ਕੱਪੜੇ ਪਾੜ ਕੇ ਕਹਿੰਦੇ ਥਾਣੇ 'ਚ ਵਗ ਜਾਂਦੇ ਹੋ, ਤੁਹਾਡੀ ਸਾਡੇ ਲਵੇ ਔਕਾਤ ਏ ਕੀ ਆ, ਅਸੀਂ ਤਾਂ ਬਹੁਤ ਜਣੇ ਕੁੱਟਤੇ, ਤੁਸੀਂ ਤਾਂ ਫਿਰ ਵੀ ਕੀ ਹੋ। ਉਹਨਾਂ ਨੇ ਚੱਪਲ ਕੱਢੀ ਮੇਰੇ ਤੇ ਤਾਣ ਲਈ। ਮੈਂ ਕਿਹਾ, ਮੈਂ ਕਿਹਾ, ਵੀਰ ਜੀ ਇਹ ਬਹੁਤ ਮਹਿੰਗੀ ਪੈ ਜੂ ਤੁਹਾਨੂੰ ਚੱਪਲ, ਪਰ ਉਹਨਾਂ ਨੇ ਮੇਰੀ ਸੁਣੀ ਨਹੀਂ, ਮੇਰੇ ਪਿੱਛੇ ਆਏ, ਮੈਂ ਉੱਥੋਂ ਭੱਗ ਗਈ ਵੀ ਇਹ ਵਾਧਾ ਵਾਜੂਗਾ। ਫੇਰ ਵੀ ਉਹਨਾਂ ਨੇ ਆਹੀ ਗੱਲ ਕਹੀ ਆ, ਤੁਸੀਂ ਤਾਂ ਚੂੜੇ 'ਚ ਮਾਰੋ, ਤੁਸੀਂ ਤਾਂ ਚੂੜੇ 'ਚ ਮਾਰੋ, ਤੁਸੀਂ ਸਾਡਾ ਕੀ ਕਰ ਲਓਗੇ, ਤੁਸੀਂ ਤਾਂ ਕੱਪੜੇ ਪਾੜ ਕੇ ਵਗ ਜਾਓਗੇ ਥਾਣੇ 'ਚ, ਉੱਥੇ ਵੀ ਅਸੀਂ ਪੈਸੇ ਦੇ ਕੇ ਬੰਦ ਕਰਾ ਦਾਂਗੇ, ਅਸੀਂ ਤਾਂ ਕਤਲ ਵੀ ਕਰ ਦਾਂਗੇ। ਆਹ ਗੱਲਾਂ ਕਹੀਆਂ ਨੇ ਜੀ, ਤੈਨੂੰ ਤਾਂ ਅਸੀਂ ਮਰਵਾ ਦਾਂਗੇ।
ਤੁਹਾਡੇ ਬੱਚੇ ਨੂੰ ਕਿਹੜੀ ਚੀਜ਼ ਨਾਲ ਕੁੱਟਿਆ ਉਹਨਾਂ ਨੇ?
ਮੇਰੇ ਬੱਚੇ ਨੂੰ ਜੀ ਨਾਲੇ ਤਾਂ ਚੱਪਲਾਂ ਲਾਈਆਂ ਉਹਦੇ, ਨਾਲੇ ਲੱਤਾਂ ਲਾਈਆਂ ਜੀ। ਦੋਨੇ ਜੀਆਂ ਨੇ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ ਜੀ।
ਫਿਰ ਤੁਸੀਂ ਕਿੱਥੇ ਲੈ ਕੇ ਗਏ ਬੱਚੇ ਨੂੰ?
ਅਸੀਂ ਉੱਥੇ ਹੀ ਪਿੰਡ 'ਚ ਹੀ ਦਿਖਾਇਆ ਤੀ ਜੀ ਡਾਕਟਰ ਦੇ, ਉਹਨਾਂ ਤੋਂ ਇਹਨੂੰ ਫਰਕ ਨਹੀਂ ਪਿਆ ਜੀ। ਉਹਨਾਂ ਨੇ ਦੱਸਿਆ ਵੀ ਬੀਪੀ ਜ਼ਿਆਦਾ ਲੋ ਹੋ ਰਿਹਾ ਤੇ ਬੁਖਾਰ ਵੀ ਚੜ ਰਿਹਾ। ਉਹਨਾਂ ਨੇ ਬਹੁਤ ਮਤਲਬ ਕਿ ਗਲੂਕੋਸ ਵਗੈਰਾ ਵੀ ਸਾਨੂੰ ਦੱਸਿਆ ਤੀ, ਪਰ ਅਸੀਂ ਉਰੇ ਲਵਾਇਆ ਨਹੀਂ ਜੀ। ਅਸੀਂ ਤੁਰੰਤ ਪੈਰ ਉੱਥੇ ਲੈ ਗਏ ਜੀ ਭਵਾਨੀਗੜ੍ਹ। ਭਵਾਨੀਗੜ੍ਹ ਗਏ ਅਸੀਂ, ਉਹਨਾਂ ਨੇ ਇੱਕ ਰਾਤ ਸਾਨੂੰ ਰੱਖਿਆ, ਫਿਰ ਸਾਨੂੰ ਅਗਲੇ ਦਿਨ ਰੈਫਰ ਕਰਤੇ ਜੀ। ਅਸੀਂ ਸੰਗਰੂਰ ਵਗ ਗਏ ਜੀ। ਸੰਗਰੂਰ ਵਾਲਿਆਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਜੀ। ਰਿਪੋਰਟਾਂ ਅਸੀਂ ਕਰਾਈਆਂ, ਰਿਪੋਰਟਾਂ 'ਚ ਵੀ ਕੁਝ ਨਹੀਂ ਆਇਆ, ਪਰ ਸਾਡਾ ਬੱਚਾ ਹਜੇ ਵੀ ਐਈਂ ਚੱਕਰ ਆ ਰਹੇ ਨੇ ਜੀ ਉਹਨੂੰ, ਤੇ ਬਾਥਰੂਮ ਵਾਲੀ ਥਾਂ ਤੇ ਵੀ ਉਹਦੇ ਬਹੁਤ ਲੱਤਾਂ ਮਾਰੀਆਂ ਨੇ ਜੀ। ਉਹਦੇ ਜਦੋਂ ਉਹ ਬਾਥਰੂਮ ਕਰਦਾ ਜੀ, ਉਦੋਂ ਉਹਦੇ ਪੇਟ 'ਚ ਪੇਨ ਹੁੰਦੀ ਹੈ ਜੀ, ਬਹੁਤ ਜ਼ਿਆਦਾ ਦਰਦ ਹੈ ਜੀ ਉਹਨੂੰ। ਸਾਡਾ ਕੋਈ ਹੱਲ ਕੀਤਾ ਜਾਵੇ।
ਸੰਗਰੂਰ ਹਸਪੀਟਲ 'ਚ ਕਿੰਨੇ ਟਾਈਮ ਰਹੇ ਤੁਸੀਂ?
ਅਸੀਂ 3 ਦਿਨ ਰਹੇ ਹਾਂ ਜੀ ਸੰਗਰੂਰ।
ਤੀਜੇ ਦਿਨ ਸਾਨੂੰ ਛੁੱਟੀ ਦੇਤੀ ਤੀ ਜੀ।
ਪੁਲਿਸ ਦੇ ਕੋਲ ਕੰਪਲੇਂਟ ਕੀਤੀ ਆ?
ਫੇਰ ਅਸੀਂ ਛੁੱਟੀ ਤੋਂ ਬਾਅਦ ਪੁਲਿਸ ਕੋਲੇ ਵੀ ਗਏ ਤੀ ਜੀ। ਸਾਡੇ ਬਿਆਨ ਲਿੱਤੇ ਜੀ, ਸਾਡੇ ਬੱਚੇ ਦੇ ਬਿਆਨ ਲਿੱਤੇ, ਪਰ ਸਾਨੂੰ ਉੱਥੋਂ ਕੋਈ ਉਮੀਦ ਨਹੀਂ ਲੱਗਦੀ ਜੀ ਵੀ ਸਾਡਾ ਕੋਈ ਹੱਲ ਹੋਊਗਾ।
ਉਹ ਦੂਜੇ ਆਂ ਦੇ ਉੱਪਰ ਕੋਈ ਐਕਸ਼ਨ ਕੀਤਾ ਪੁਲਿਸ ਨੇ?
ਨਹੀਂ ਜੀ, ਉਹਨਾਂ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਜੀ ਹਜੇ।
ਹੁਣ ਜੇ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ ਤੁਸੀਂ?
ਆ ਸਾਡੀ ਤਾਂ ਤੁਹਾਡੇ ਅੱਗੇ ਅਪੀਲ ਆ ਜੀ ਵੀ ਸਾਡਾ ਕੋਈ ਹੱਲ ਕਰੋ।
ਪ੍ਰਸ਼ਾਸਨ ਪੁਲਿਸ ਨੂੰ ਨਹੀਂ ਪੀ ਲਾ।
ਦਰਸ਼ਨ ਸਿੰਘ ਨਾਮ ਹੈ ਜੀ। ਸਰਪੰਚ ਨੇ ਮੇਰੇ ਘਰ ਆ ਗਿਆ, ਮੈਂ ਉਹਦੇ ਘਰ ਵਾਲਾ ਉਹ ਹਾਂ ਜੀ।
ਠੀਕ ਹੈ, ਤੇ ਕੀ ਘਟਨਾ ਹੋਈ ਆ?
ਘਟਨਾ ਜੀ, ਇਹਦੀ ਮਾਂ ਗਈ ਸੀ ਜੀ ਮੇਰੇ ਵੀ 8 ਵਜੇ, 7 ਲਾ ਲਓ, 8 ਲਾ ਲਓ ਜੀ, ਕਿਹੜਾ ਟਾਈਮ ਹੁੰਦਾ। ਇਹ ਕਹਿੰਦੇ ਵੀ ਮੁੰਡਾ ਕੁੱਟਿਆ। ਮੈਂ ਕਿਹਾ ਕੋਈ ਨਾ ਭਾਈ, ਆਪਾਂ ਤੜਕੇ ਬੁਲਾਵਾਂਗੇ ਪਰੇ ਪੰਚਾਇਤ 'ਚ ਉਹਨੂੰ, ਵੀ ਆਪਾਂ ਕਹਾਂਗੇ ਵੀ ਤੈਂ ਕਾਹਤੋਂ ਕੁੱਟਿਆ। ਉਦੋਂ ਬਾਅਦ ਜੀ ਘੰਟੇ ਬਾਅਦ ਫਿਰ ਗਈ, ਕਹਿੰਦੀ ਚਾਚਾ ਜੀ, ਉਹਨਾਂ ਸਾਈ ਆ ਗਈ ਖੂਨ ਦੀ। ਮੈਂ ਕਿਹਾ ਪੁੱਤ ਇਹਨੂੰ ਐਂ ਕਰੋ ਤੁਸੀਂ, ਇਹਨੂੰ ਭਾਈ ਭਰਤੀ ਕਰ ਲਓ, ਕਿਤੇ ਬੱਚਾ ਗਮ ਨਾ ਜਾਵੇ। ਇਹਨਾਂ ਨੇ ਚੱਕਿਆ ਜੀ, ਭਰਤੀ ਕਰ ਲਿਆ। ਉੱਥੇ ਚਾਰ ਪਹਿਰ ਰਹੇ। ਚਾਰ ਪਹਿਰਾਂ ਤੋਂ ਬਾਅਦ ਇਹ ਉੱਥੋਂ ਰੈਫਰ ਕਰਤਾ ਜੀ ਸੰਗਰੂਰ ਬਾਗੇ। ਮੈਂ ਜੇ ਆਖਾਂ ਵੀ ਮੈਂ ਕੋਈ ਇਹਨਾਂ ਲਵੇ ਨਹੀਂ ਗਿਆ, ਇਹਨਾਂ ਨੇ ਕੋਈ ਪੁਲਿਸ ਵਾਲਿਆਂ ਨੇ ਕਾਰਵਾਈ ਨਹੀਂ ਕਰੀ। ਇਹਨਾਂ ਨੇ ਇਹ ਕਹਿੰਦੇ ਨੇ, ਇਹ ਕਹਿਣ ਲੱਗੇ ਵੀ ਪੁਲਿਸ ਤਾਂ ਸਾਨੂੰ ਪਰਚਾ ਦੇਊਗੀ ਮੁੰਡੇ ਦਾ, ਤਾਂ ਅਸੀਂ ਕਾਰਵਾਈ ਕਰਾਂਗੇ।
ਮੈਨੂੰ ਸਰਪੰਚ ਹੋਣ ਦੇ ਨਾਤੇ ਤੁਸੀਂ ਜਦੋਂ ਉਹ ਕੁੱਟਣ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਸਾਨੂੰ ਤਾਂ ਕਹਿੰਦਾ ਜੀ ਇਹ ਸਰਪੰਚ ਵੀ ਫਿਰਦੇ ਨੇ, ਕਹਿੰਦਾ ਸਾਡੇ ਘਰੀਂ ਆ ਜਾ, ਮੈਂ ਨਹੀਂ ਜਾਂਦੇ ਘਰੀਂ। ਉਹ ਵੀ ਸਾਨੂੰ ਚੌਂਕੀਦਾਰ ਨੇ ਦੱਸਿਆ ਜੀ ਘਰੇ ਆ ਕੇ। ਅਸੀਂ ਉਹਨਾਂ ਦੇ ਸਾਹਮਣੇ ਵੀ ਨਹੀਂ ਹੋਏ। ਉਹ ਤਾਂ ਐਂ ਸੀ ਵੀ ਚੱਲ ਤੜਕੇ ਇਹਨਾਂ ਦਾ ਸਮਝੌਤਾ ਕਰ ਦਾਂਗੇ, ਚੱਲ ਕੋਈ ਗੱਲ ਨਹੀਂ।
ਠੀਕ ਹੈ।
ਉਹਨੇ ਇਹੀ ਚੌਂਕੀਦਾਰ ਕਹਿੰਦਾ ਵੀ ਮੈਨੂੰ ਤਾਂ ਆਹ ਚੀਜ਼ ਦਾ ਜਵਾਬ ਦਿੱਤਾ ਵੀ ਉਹੀ ਆ ਜਾਵੇ, ਅਸੀਂ ਨਹੀਂ ਜਾਂਦੇ।
ਠੀਕ ਹੈ।